ਸਤਿ ਸ਼੍ਰੀ ਅਕਾਲ ਜੀ, welcome to Nimrat creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਅਲੱਗ-ਅਲੱਗ ਪ੍ਰਾਈਸ ਦੇ ਵਿੱਚ ਸੂਟ ਹੋਣਗੇ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਆ ਅਲੱਗ ਤੋਂ ਹੁੰਦੇ ਆ ਜੀ, ਵਿੱਚ ਇਨਕਲੂਡ ਨਹੀਂ ਹੁੰਦੇ। ਕੋਰੀਅਰ ਚਾਰਜਿਸ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰ ਸਕਦੇ ਹੋ। Monday to Saturday shop the timing ਹੈਗੀ ਹੈ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ, ਤੇ ਸੰਡੇ ਦੀ ਟਾਈਮਿੰਗ ਹੈਗੀ ਹੈ ਸਵੇਰੇ ਦਸ ਵਜੇ ਤੋਂ ਸ਼ਾਮੀ ਪੰਜ ਵਜੇ ਸ਼ਾਪ ਕਲੋਜ਼ ਹੋ ਜਾਂਦੀ ਹੈ ਜੀ ਸੰਡੇ ਨੂੰ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰਕੇ ਆਪਣਾ ਦੇਖ ਕੇ ਵੀ ਕੱਪੜੇ ਲੈ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਪਹਿਲਾ ਸੂਟ ਔਰਗੈਂਜ਼ਾ ਦੇ ਵਿੱਚ ਹੈ ਜੀ, ਬੜਾ ਸੋਹਣਾ ਰੈੱਡ ਮੈਰੂਨ ਜਿਹਾ ਕਲਰ ਹੈ ਤੇ ਬਹੁਤ ਸੌਫਟ ਦੇ ਵਿੱਚ ਬਹੁਤ ਸੋਹਣਾ ਸਟਾਈਲਿਸ਼ ਜਿਹਾ ਸੂਟ ਹੈ। ਸਿੰਗਲ ਹੀ ਸੂਟ ਹੈ, ਵਿੱਚ ਸਾਰੀ ਸ਼ਰਟ ਦੇ ਵਿੱਚ ਬੂਟੀ ਹੈ। ਵੈਸੇ ਆਪਾਂ ਇਹਦੇ ਨਾਲ ਬਾਟਮ ਰੱਖ ਲਾਂਗੇ, ਜ਼ਿਆਦਾ ਵਧੀਆ, ਕਿਉਂਕਿ ਵਿੱਚ ਕਾਊਂਟਰ ਵਾਈਟ ਕਲਰ ਦਾ, ਫਿਰ ਉਹਦੀ ਰਿਫਲੈਕਸ਼ਨ ਆ ਰਹੀ ਹੈ। ਤੇ ਇਹਦੇ ਨਾਲ ਹੈਗੀ ਹੈ ਬੜੀ ਸੋਹਣੀ ਕਰੇਬ ਦੀ ਬਾਟਮ ਹੈ, ਬਹੁਤ ਸੋਹਣੀ ਲਾਈਨਾਂ ਵਾਲੀ ਕਰੇਬ ਹੈ, ਲਾਈਨਿੰਗ ਦੇ ਵਿੱਚ ਹੈ ਕਰੇਬ। ਬਹੁਤ ਪਿਆਰਾ ਫੈਬਰਿਕ ਹੈ ਜਿਹੜਾ ਬਾਟਮ ਦਾ। ਜਦੋਂ ਇਹ ਸੂਟ ਸਟਿਚ ਹੋਣਾ, ਬਹੁਤ ਪਿਆਰੀ ਲੁੱਕ ਆਣੀ ਹੈ ਜੀ ਸੂਟ ਦੀ। ਇਹ ਆਪਾਂ ਨੀਚੇ ਰੱਖ ਲਾਂਗੇ। ਇਹ ਦੇਖੋ, ਬਹੁਤ ਪਿਆਰੀ। ਹੁਣ ਅਸਲੀ ਲੁੱਕ ਸੂਟ ਦੀ ਆਪਾਂ ਨੂੰ ਪਤਾ ਚੱਲ ਜਾਣੀ ਹੈ। ਔਰਗੈਂਜ਼ਾ ਦੀ ਸ਼ਰਟ ਹੈ, ਵਿੱਚ ਹੈਗੀ ਹੈ ਬੂਟੀ। ਇਹ ਦੇਖੋ, ਬਹੁਤ ਸੋਹਣੀ ਸੰਘਣੀ ਬੂਟੀ ਹੈ ਤੇ ਘੇਰੇ ਤੇ ਬਹੁਤ ਪਿਆਰਾ ਵਰਕ ਹੋਇਆ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ, ਸੇਮ ਥ੍ਰੈਡ ਦੇ ਨਾਲ ਵਰਕ ਕੀਤਾ ਹੋਇਆ ਤੇ ਬੜਾ ਸੋਹਣਾ ਘੇਰੇ ਤੇ ਜਿਹੜਾ ਇਹ ਵੀ ਕੋਈ ਲੇਸ ਨਹੀਂ ਹੈਗੀ। ਇਹ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਤੇ ਕਰੇਬ ਦੀ ਮੈਂ ਤੁਹਾਨੂੰ ਬਾਟਮ ਦਿਖਾਈ ਦਿੱਤੀ ਪਹਿਲਾਂ, ਕਰੇਬ ਦੀ ਬਾਟਮ ਹੈ ਜੀ ਨਾਲ, ਤੇ ਨਾਲ ਔਰਗੈਂਜ਼ਾ ਦੇ ਵਿੱਚ ਹੀ ਦੁਪੱਟਾ ਬਹੁਤ ਪਿਆਰੇ ਵਰਕ ਦੇ ਨਾਲ।
ਦੇਖੋ, ਇਹ ਸਾਰਾ ਹੈਵੀ ਵਰਕ ਹੋਇਆ ਦੁਪੱਟੇ ਤੇ, ਵਿੱਚ ਬੂਟੀ ਹੈ ਦੁਪੱਟੇ ਦੇ ਵਿੱਚ। ਇਹ ਲੁੱਕ ਦੇ ਵਿੱਚ ਸੂਟ ਹੈ, ਇਹ ਲੁੱਕ ਆ ਜਾਣੀ ਹੈ। ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਔਰਗੈਂਜ਼ਾ ਦੀ ਸ਼ਰਟ ਹੈ, ਔਰਗੈਂਜ਼ਾ ਦਾ ਹੀ ਦੁਪੱਟਾ ਤੇ ਕਰੇਪ ਦੀ ਲਾਈਨਿੰਗ ਦੇ ਵਿੱਚ ਬਾਟਮ ਦੇ ਨਾਲ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹ ਸਿੰਗਲ ਹੀ ਹੈ ਕਲਰ ਇਸ ਦੇ ਇਸ ਦੇ ਵਿੱਚ ਸੇਮ ਦੇ ਵਿੱਚ ਆਪਣੇ ਕੋਲ ਸਿੰਗਲ ਸੂਟ ਹੈ ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਮਸਟਰਡ ਕਲਰ ਦੇ ਵਿੱਚ ਸੂਟ ਹੈ, ਟਿਸ਼ੂ ਦੇ ਵਿੱਚ ਹੈ ਜੀ, ਬਿਲਕੁਲ ਸੌਫਟ ਦੇ ਵਿੱਚ ਸ਼ਰਟ ਹੈ ਤੇ ਨਾਲ ਕਰੇਪ ਦੀ ਬਾਟਮ ਰਹੂਗੀ। ਕਰੇਪ ਦੀ ਬਾਟਮ ਰਹਿਣੀ ਹੈ, ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ। ਸ਼ਰਟ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਪੇਂਟ ਹੋਇਆ, ਨਾਲ ਹੈਂਡ ਵਰਕ ਹੈ। ਦੇਖੋ, ਇਹ ਵੀ ਸਾਰਾ ਪੇਂਟ ਹੋ ਕੇ ਸਾਰਾ ਹੈਂਡ ਵਰਕ ਕੀਤਾ ਹੋਇਆ ਸ਼ਰਟ ਦੇ ਵਿੱਚ ਤੇ ਘੇਰੇ ਤੇ ਲੱਗੀ ਹੈ ਬਰੀਕ ਲੇਸ। ਇਹ ਫਰੰਟ ਆ ਜਾਣਾ ਸ਼ਰਟ ਦਾ, ਇਹ ਬਾਜੂ ਤੇ ਆ ਜਾਣਾ ਤੇ ਕਰੇਪ ਦੀ ਬਾਟਮ ਹੈ ਜੀ ਨਾਲ ਤਿੰਨ ਮੀਟਰ ਦੀ ਮਸਟਰਡ ਕਲਰ ਦੇ ਵਿੱਚ। ਇਹ ਲੁੱਕ ਦੇ ਵਿੱਚ ਆਣਾ ਸੂਟ ਤੇ ਨਾਲ ਟਿਸ਼ੂ ਦੇ ਵਿੱਚ ਹੀ ਦੁਪੱਟਾ। ਗਲਾਸ ਟਿਸ਼ੂ ਦੇ ਵਿੱਚ ਹੈ ਜੀ ਇਹ ਸੂਟ, ਦੂਜਾ ਟਿਸ਼ੂ ਨਹੀਂ ਹੈਗਾ, ਗਲਾਸ ਟਿਸ਼ੂ ਦੇ ਵਿੱਚ ਸੂਟ ਹੈ। ਤੇ ਦੁਪੱਟੇ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੈਂਡ ਪੇਂਟ ਦੇ ਉੱਪਰ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ। ਤੇ ਇਹ ਆ ਜਾਣਾ ਬਹੁਤ ਸੋਹਣਾ ਗੋਟਾ ਸਾਈਡਾਂ ਤੇ ਚਾਰੇ ਪਾਸੇ, ਇਹ ਲੁੱਕ ਆ ਜਾਣੀ ਹੈ ਦੁਪੱਟੇ ਦੀ। ਦੇਖੋ, ਬਹੁਤ ਗ੍ਰੇਸਫੁਲ ਸੂਟ ਹੈ, ਇਸ ਲੁੱਕ ਦੇ ਵਿੱਚ ਸੂਟ ਹੈ ਜੀ ਆਪਣਾ। ਚਾਰ ਹਜ਼ਾਰ ਦੋ ਸੌ ਪ੍ਰਾਈਸ ਹੈ, ਬਿਆਲੀ ਸੌ ਪ੍ਰਾਈਸ ਦੇ ਨਾਲ। ਪਿੰਕ ਕਲਰ ਦੇ ਵਿੱਚ ਹੈ ਜੀ ਨੈਕਸਟ ਸੂਟ। ਇਹਦੀ ਵੀ ਆਪਾਂ ਬਾਟਮ ਖੋਲ ਲਾਂਗੇ ਕਿਉਂਕਿ ਗਲਾਸ ਟਿਸ਼ੂ ਦੇ ਵਿੱਚ ਸੂਟ ਹੈ, ਥੋੜਾ ਟਰਾਂਸਪੇਰੈਂਟ ਰਹਿੰਦਾ ਫਿਰ ਸੂਟ। ਇਹ ਆ ਗਈ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ, ਪਿਓਰ ਗਲਾਸ ਟਿਸ਼ੂ ਦੇ ਵਿੱਚ ਸ਼ਰਟ ਹੈ। ਸ਼ਰਟ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਪੇਂਟ ਹੋਇਆ, ਨਾਲ ਸਾਰਾ ਹੈਂਡ ਵਰਕ ਕੀਤਾ ਹੋਇਆ। ਦੇਖੋ, ਸਾਰਾ ਹੈਂਡ ਵਰਕ ਹੈ, ਬਹੁਤ ਸੋਹਣਾ ਵਰਕ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੱਥ ਦੇ ਨਾਲ ਵਰਕ ਕੀਤਾ ਹੋਇਆ। ਗੋਟੇ ਦੀ ਡਿਜ਼ਾਈਨਿੰਗ ਹੈ, ਇਹ ਬਾਜੂ ਤੇ ਆ ਜਾਣੀ ਡਿਜ਼ਾਈਨਿੰਗ, ਬਹੁਤ ਸੋਹਣਾ ਵਰਕ ਵੀ ਹੈ ਤੇ ਆਊਟਲਾਈਨਿੰਗ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ। ਤੇ ਦੁਪੱਟਾ ਬਹੁਤ ਪਿਆਰਾ, ਦੁਪੱਟੇ ਦੇ ਵਿੱਚ ਵੀ ਸਾਰਾ ਹੈਂਡ ਪੇਂਟ ਹੈ, ਵਰਕ ਵੀ ਹੈ।
ਦੁਪੱਟੇ ਤੇ ਬਹੁਤ ਪਿਆਰਾ ਹੈਂਡ ਵਰਕ ਹੋਇਆ, ਇਹ ਦੇਖੋ, ਬਹੁਤ ਸੋਹਣਾ ਤੇ ਗੋਟਾ ਲੱਗਿਆ ਹੋਇਆ ਦੁਪੱਟੇ ਤੇ। ਉਹ ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ। ਇਹ ਲੁੱਕ ਦੇ ਵਿੱਚ ਸੂਟ ਹੈ ਜੀ, ਬਹੁਤ ਪਿਆਰਾ ਸੂਟ ਹੈ। ਬਤਾਲੀ ਸੌ ਪ੍ਰਾਈਸ ਹੈ ਜੀ, ਬਿਆਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ। ਇਹ ਵੀ ਆਪਾਂ ਬਾਟਮ ਖੋਲ ਲਾਂਗੇ ਕਿਉਂਕਿ ਗਲਾਸ ਟਿਸ਼ੂ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ, ਗਲਾਸ ਟਿਸ਼ੂ ਦੇ ਵਿੱਚ ਫੈਬਰਿਕ ਹੈ, ਫਿਰ ਦੂਜੇ ਸੂਟ ਦੀ ਰਿਫਲੈਕਸ਼ਨ ਆਉਣ ਲੱਗ ਜਾਂਦੀ ਹੈ। ਇਹ ਦੇਖੋ, ਇਹ ਹੈਗੀ ਹੈ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ। ਇਹ ਆ ਗਈ ਆਪਣੀ ਗਲਾਸ ਟਿਸ਼ੂ ਦੇ ਵਿੱਚ ਸ਼ਰਟ। ਇਹ ਲੁੱਕ ਆ ਗਈ, ਸਾਰਾ ਹੈਂਡ ਪੇਂਟ ਹੈ, ਸਾਰਾ ਹੈਂਡ ਵਰਕ ਹੋਇਆ ਉੱਪਰ। ਵਰਕ ਬਹੁਤ ਪਿਆਰਾ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਵਰਕ ਹੈ। ਇਹ ਬਾਜੂ ਤੇ ਆ ਜਾਣਾ ਤੇ ਗਲਾਸ ਟਿਸ਼ੂ ਦੇ ਵਿੱਚ ਹੀ ਦੁਪੱਟਾ। ਦੁਪੱਟੇ ਤੇ ਸਾਰੇ ਤੇ ਹੈਂਡ, ਪਹਿਲਾਂ ਹੈਂਡ ਪੇਂਟ ਹੋਇਆ, ਉੱਪਰ ਸਾਰਾ ਹੈਂਡ ਵਰਕ ਹੋਇਆ। ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ ਔਰ ਬਹੁਤ ਸੋਹਣਾ ਗਲਾਸ ਟਿਸ਼ੂ ਦੇ ਵਿੱਚ। ਇਹ ਦੇਖੋ, ਬਹੁਤ ਪਿਆਰਾ ਵਰਕ ਹੈ, ਵਿੱਚ ਗੋਟੇ ਦੀ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਫੋਰ ਸਾਈਡ। ਇਹ ਲੁੱਕ ਦੇ ਵਿੱਚ ਸੂਟ ਆਣਾ ਜੀ। ਇਹ ਤਿੰਨ ਸੂਟ ਦਿਖਾਏ ਮੈਂ ਤੁਹਾਨੂੰ ਗਲਾਸ ਟਿਸ਼ੂ ਦੇ ਵਿੱਚ, ਤਿੰਨ ਸੂਟ ਦਿਖਾਏ ਹੈ ਗਲਾਸ ਟਿਸ਼ੂ ਦੇ ਵਿੱਚ, ਤਿੰਨ ਕਲਰ। ਬਤਾਲੀ ਸੌ ਪ੍ਰਾਈਸ ਹੈ ਜੀ, ਬਿਆਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸ਼ੂਟ ਸੂਟ ਸ਼ੁਰੂ ਕਰਦੇ ਹਾਂ। ਇਹ ਵੀ ਗਲਾਸ ਟਿਸ਼ੂ ਤੇ ਹੈ ਜੀ, ਥੋੜੇ ਬ੍ਰਾਈਟ ਕਲਰ ਹੋਣਗੇ ਹੁਣ। ਬੜਾ ਸੋਹਣਾ। ਅੱਜ ਕੱਲ ਇੱਕ ਮੋਟੇ ਜਿਹੀ ਗੋਟਾ ਪੱਤੀ ਦਾ ਕੰਮ ਚੱਲ ਰਿਹਾ ਥੋੜਾ ਜਿਹਾ, ਜਿਵੇਂ ਪਹਿਲਾਂ ਗੋਟਾ ਪੱਤੀ ਹੁੰਦੀ ਸੀ ਬਹੁਤ ਬਰੀਕ ਦੇ ਵਿੱਚ, ਹੁਣ ਮੋਟੀ ਗੋਟਾ ਪੱਤੀ ਦੇ ਵਿੱਚ ਕੰਮ ਚੱਲ ਰਿਹਾ ਬਹੁਤ ਸੋਹਣਾ। ਇਹਦੀ ਵੀ ਆਪਾਂ ਬਾਟਮ ਖੋਲਾਂਗੇ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਨਾਲ, ਰੈੱਡ ਕਲਰ ਦੇ ਵਿੱਚ ਸੂਟ ਹੈ ਜੀ ਇਹ ਆਪਣਾ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ। ਸ਼ਰਟ ਤੇ ਸ਼ਰਟ ਹੈਗੀ ਹੈ ਗਲਾਸ ਟਿਸ਼ੂ ਦੇ ਵਿੱਚ ਤੇ ਬੜਾ ਪਿਆਰਾ ਗੋਟਾ ਪੱਤੀ ਦਾ ਕੰਮ ਹੋਇਆ ਜੀ ਇਹਦੇ ਤੇ। ਗੋਟਾ ਪੱਤੀ ਦਾ ਕੰਮ ਹੈ ਸਾਰਾ, ਇਹ ਸਾਰਾ ਹੈਂਡ ਵਰਕ ਦੇ ਵਿੱਚ ਹੈ। ਇਹ ਲੁੱਕ ਆ ਜਾਣੀ ਹੈ ਰੈੱਡ ਕਲਰ ਦੇ ਵਿੱਚ ਤੇ ਗਲਾਸ ਟਿਸ਼ੂ ਦੇ ਵਿੱਚ ਹੀ ਦੁਪੱਟਾ। ਦੁਪੱਟੇ ਤੇ ਬਹੁਤ ਸੋਹਣੀ ਗੋਟੇ ਦੀ ਉਹ ਡਿਜ਼ਾਈਨਿੰਗ ਕੀਤੀ ਹੋਈ ਹੈ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਗੋਟੇ ਦੀ ਡਿਜ਼ਾਈਨਿੰਗ ਹੈ।
ਸਾਰੇ ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੋਟੇ ਦੀ ਡਿਜ਼ਾਈਨਿੰਗ ਹੈ ਤੇ ਲਟਕਣ ਲੱਗੇ ਹੋਏ ਆ ਦੁਪੱਟੇ ਤੇ, ਤੇ ਪੂਰਾ ਕਿਰਨ ਗੋਟਾ ਲਗਾ ਕੇ ਦੁਪੱਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ ਦੇਖੋ ਪੂਰੇ ਦੁਪੱਟੇ ਦੀ। ਰੈੱਡ ਕਲਰ ਦੇ ਵਿੱਚ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਸੂਟ ਹੈ। ਪੰਤਾਲੀ ਸੌ ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਬੜੇ ਸੋਹਣੇ ਬ੍ਰਾਈਟ ਬ੍ਰਾਈਟ ਕਲਰ ਹੈਗੇ। ਨੈਕਸਟ ਹੈਗਾ ਪੂਰਾ ਬੋਟਲ ਗ੍ਰੀਨ ਕਲਰ ਬ੍ਰਾਈਟ ਦੇ ਵਿੱਚ। ਇਹ ਵੀ ਆਪਾਂ ਬਾਟਮ ਖੋਲਾਂਗੇ ਨੀਚੇ, ਨੀਚੇ ਬਾਟਮ ਖੋਲ ਲਾਂਗੇ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ, ਗਲਾਸ ਟਿਸ਼ੂ ਦੇ ਵਿੱਚ ਸ਼ਰਟ ਹੈ। ਇਹ ਲੁੱਕ ਆ ਜਾਣੀ ਦੇਖੋ, ਸਾਰਾ ਹੈਂਡ ਵਰਕ ਹੋਇਆ ਗੋਟਾ ਪੱਤੀ ਦੇ ਵਿੱਚ, ਬਹੁਤ ਪਿਆਰਾ ਇਹ ਲੁੱਕ ਆ ਜਾਣੀ। ਤੇ ਦੁਪੱਟਾ ਗਲਾਸ ਟਿਸ਼ੂ ਦੇ ਵਿੱਚ ਹੀ ਹੈ। ਦੁਪੱਟੇ ਤੇ ਸਾਰੇ ਤੇ ਗੋਟੇ ਦੀ ਡਿਜ਼ਾਈਨਿੰਗ ਬਹੁਤ ਪਿਆਰੀ, ਸਾਰੇ ਦੁਪੱਟੇ ਤੇ ਗੋਟੇ ਦੀ ਡਿਜ਼ਾਈਨਿੰਗ ਹੈ। ਫੋਰ ਸਾਈਡ ਵੀ ਗੋਟਾ ਲੱਗਿਆ ਹੋਇਆ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ ਹੈ, ਦੇਖੋ ਕਿੰਨਾ ਸੋਹਣਾ ਸੂਟ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ, ਸੇਮ ਦੇ ਵਿੱਚ ਹੈ ਯੈਲੋ ਕਲਰ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ, ਯੈਲੋ ਕਲਰ ਦੇ ਵਿੱਚ ਗਲਾਸ ਟਿਸ਼ੂ ਦੇ ਵਿੱਚ ਸ਼ਰਟ, ਬਹੁਤ ਪਿਆਰਾ ਗੋਟੇ ਦਾ ਵਰਕ ਹੋਇਆ, ਸਾਰਾ ਗੋਟਾ ਪੱਤੀ ਦਾ ਵਰਕ ਹੋਇਆ। ਇਹ ਲੁੱਕ ਆ ਜਾਣੀ ਹੈ ਸ਼ਰਟ ਦੀ। ਨਾਲ ਦੁਪੱਟਾ ਗਲਾਸ ਟਿਸ਼ੂ ਦੇ ਵਿੱਚ ਹੀ, ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣਾ, ਜਿਵੇਂ ਸ਼ਰਟ ਦੀ ਘੇਰੇ ਤੇ ਵੀ ਲੱਗਿਆ ਹੋਇਆ ਤੇ ਫੋਰ ਸਾਈਡ ਬਹੁਤ ਸੋਹਣਾ ਕਿਰਨ ਗੋਟਾ ਲੱਗਿਆ ਹੋਇਆ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਗੋਟੇ ਦੀ ਡਿਜ਼ਾਈਨਿੰਗ।
ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ, ਇਹ ਲੁੱਕ ਆ ਜਾਣੀ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ। ਨੈਕਸਟ ਆ ਗਿਆ ਮਜੰਟਾ ਕਲਰ, ਇਹਦੇ ਵਿੱਚ ਹੀ ਸੇਮ ਦੇ ਵਿੱਚ ਰਾਣੀ ਕਲਰ। ਇਹ ਵੀ ਆਪਾਂ ਬਾਟਮ ਖੋਲਾਂਗੇ ਪਹਿਲਾਂ। ਕਰੇਪ ਦੀ ਤਿੰਨ ਮੀਟਰ ਦੀ ਬਾਟਮ ਹੈ ਨਾਲ। ਇਹ ਲੁੱਕ ਆ ਜਾਣੀ ਹੈ। ਗਲਾਸ ਟਿਸ਼ੂ ਦੇ ਵਿੱਚ ਸ਼ਰਟ ਤੇ ਨਾਲ ਬਹੁਤ ਸੋਹਣਾ ਗਲਾਸ ਟਿਸ਼ੂ ਦੇ ਵਿੱਚ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਕਿਰਨ ਗੋਟਾ ਲੱਗਿਆ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰੀ ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਬੜੇ ਸੋਹਣੇ ਬ੍ਰਾਈਟ ਕਲਰ ਮੈਂ ਤੁਹਾਨੂੰ ਚਾਰ ਦਿਖਾਏ ਆ ਇਹਦੇ ਵਿੱਚ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਸ਼ੁਰੂ ਕਰਦੇ ਹਾਂ। ਟਿਸ਼ੂ ਦੇ ਵਿੱਚ ਹੀ ਰਹਿਣਗੇ, ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਜਿਵੇਂ ਯੈਲੋ ਮਸਟਰਡ ਕਲਰ ਹੈਗਾ ਸ਼ਰਟ ਦਾ, ਉੱਪਰ ਪੈਚ ਵਰਕ ਹੋਇਆ ਸਾਰਾ ਹੈਂਡ ਵਰਕ ਦੇ ਨਾਲ, ਪਲੇਨ ਬਾਟਮ ਹੈ ਸਿਲਕ ਦੀ ਤੇ ਨਾਲ ਕੰਟਰਾਸਟ ਫਰੋਜ਼ੀ ਕਲਰ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਸੂਟ ਹੈ, ਪੂਰਾ ਖੋਲ ਕੇ ਦਿਖਾਵਾਂਗੇ ਹੁਣ ਸੂਟ ਤੁਹਾਨੂੰ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਸੂਟ ਦਾ। ਗਲੇ ਤੇ ਵਰਕ ਹੋਇਆ, ਬਹੁਤ ਸੋਹਣਾ ਪੈਚ ਵਰਕ ਹੋਇਆ ਹੈਂਡ ਵਰਕ ਦੇ ਵਿੱਚ, ਸਾਰਾ ਮਿਰਰ ਵਰਕ ਹੈ, ਹੱਥ ਦਾ ਕੰਮ ਹੈ, ਵਿੱਚ ਬੂਟੀ ਹੈ। ਇਹ ਦੇਖੋ, ਬਹੁਤ ਸੋਹਣਾ ਘੇਰੇ ਤੇ ਨੈਕ ਤੇ ਵਰਕ ਸੀਗਾ, ਵਿੱਚ ਬੂਟੀ ਹੈ ਤੇ ਘੇਰੇ ਤੇ ਵੀ ਬਹੁਤ ਸੋਹਣਾ, ਇਹ ਦੇਖੋ, ਗੋਟੇ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਆ ਗਈ ਸ਼ਰਟ, ਨਾਲ ਸਿਲਕ ਦੀ ਬਾਟਮ ਰਹੂਗੀ ਸੇਮ ਕਲਰ ਦੇ ਵਿੱਚ ਤੇ ਫਰੋਜ਼ੀ ਕਲਰ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਆਇਆ, ਬਹੁਤ ਪਿਆਰਾ ਸੂਟ ਹੈ। ਦੁਪੱਟਾ ਬਹੁਤ ਸੋਹਣਾ ਦੁਪੱਟਾ ਇਹਦਾ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ 'ਚ ਮੈਂ ਤੁਹਾਨੂੰ ਕਲਰ ਦਿਖਾਨੀ ਆ, ਬੜੇ ਸੋਹਣੇ ਸੋਹਣੇ ਰੰਗ ਹੈ ਆਪਣੇ ਕੋਲ ਇਹਦੇ ਵਿੱਚ। ਨੈਕਸਟ ਹੈਗਾ ਫਰੋਜ਼ੀ ਕਲਰ, ਫਰੋਜ਼ੀ ਕਲਰ।
ਪਿਓਰ ਟਿਸ਼ੂ ਦੇ ਵਿੱਚ ਸੂਟ ਹੈ। ਨੈਕ ਤੇ ਬੜਾ ਪਿਆਰਾ ਹੈਂਡ ਵਰਕ ਹੋਇਆ ਸਾਰਾ ਪੈਚ ਦੇ ਨਾਲ, ਵਿੱਚ ਬੂਟੀ ਹੈ। ਘੇਰੇ ਤੇ ਵੀ ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ। ਸਿਲਕ ਦੀ ਬਾਟਮ ਨਾਲ ਫਰੋਜ਼ੀ ਕਲਰ ਦੀ ਤੇ ਨਾਲ ਬਿਲਕੁਲ ਪਿਓਰ ਵਾਲਾ ਦੁਪੱਟਾ ਗਾਜਰੀ ਕਲਰ ਦੇ ਵਿੱਚ। ਇਹ ਲੁੱਕ ਦੇ ਵਿੱਚ ਸੂਟ ਆਣਾ ਤੇ ਜਿਹੜੇ ਲਟਕਣ ਲੱਗੇ ਹੋਏ ਆ ਦੁਪੱਟਿਆਂ ਤੇ ਵੀ ਬਹੁਤ ਸੋਹਣੇ ਲੱਗੇ ਆ ਤੇ ਫੋਰ ਸਾਈਡ ਗੋਟੇ ਦੀ ਡਿਜ਼ਾਈਨ ਹੈ। ਗਾਜਰੀ ਕਲਰ ਦੇ ਵਿੱਚ ਸੂਟ ਹੈ। ਇਹ ਲੁੱਕ ਆ ਜਾਣੀ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਬਹੁਤ ਸੋਹਣਾ ਗਾਜਰੀ ਰੰਗ ਸ਼ਰਟ ਦਾ, ਪਿਓਰ ਟਿਸ਼ੂ ਦੇ ਵਿੱਚ ਹੈ ਸ਼ਰਟ। ਨੈਕ ਤੇ ਬਹੁਤ ਸੋਹਣਾ ਮਹਿੰਦੀ ਕਲਰ ਦਾ ਪੈਚ ਲਗਾ ਕੇ ਵਰਕ ਕੀਤਾ ਹੋਇਆ ਸਾਰਾ, ਵਿੱਚ ਬੂਟੀ ਹੈ ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਹੈ ਜੀ ਘੇਰੇ ਤੇ। ਇਹ ਲੁੱਕ ਆ ਗਿਆ। ਬੜਾ ਸੋਹਣਾ ਗਾਜਰੀ ਕਲਰ ਹੈ, ਬਾਟਮ ਵੀ ਗਾਜਰੀ ਰੰਗ ਦੀ ਸਿਲਕ ਦੇ ਵਿੱਚ ਹੈ ਤੇ ਬੜਾ ਸੋਹਣਾ ਮਹਿੰਦੀ ਰੰਗ ਦਾ ਦੁਪੱਟਾ ਲਾਈਨਿੰਗ ਦੇ ਵਿੱਚ। ਇਹ ਲੁੱਕ ਦੇ ਵਿੱਚ ਸੂਟ ਬਹੁਤ ਪਿਆਰਾ, ਗੋਟੇ ਦੀ ਡਿਜ਼ਾਈਨਿੰਗ ਹੈ, ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੰਜ ਹਜ਼ਾਰ ਪ੍ਰਾਈਸ ਹੈ ਜੀ, ਪੰਜ ਹਜ਼ਾਰ ਪ੍ਰਾਈਸ ਦੇ ਨਾਲ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ। ਪਿਓਰ ਗਲਾਸ ਟਿਸ਼ੂ ਦੇ, ਸੌਰੀ, ਟਿਸ਼ੂ ਦੇ ਵਿੱਚ ਸਿਲਕ ਦੀ ਬਾਟਮ ਹੈ ਤੇ ਨਾਲ ਬੜਾ ਪਿਆਰਾ ਪਿਓਰ ਦਾ ਦੁਪੱਟਾ ਪੰਜ ਹਜ਼ਾਰ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.